ਦਲੇਰ, ਰਿਵਰਸ ਮਾਈਗ੍ਰੇਸ਼ਨ ਤੋਂ ਬਾਅਦ ਇੱਕ ਨਵਾਂ ਮੁੱਦਾ ਆਇਆ। ਜ਼ਿਆਦਾਤਰ ਲੋਕ ਪਹਿਲਾਂ ਤਾਂ ਸੋਚਦੇ ਸੀ ਕਿ ਹੁਣ ਕੈਨੇਡਾ ਦੇ ਵਿੱਚ ਉਹ ਗੱਲਬਾਤ ਨਹੀਂ ਰਹੀ ਹੈਗੀ, ਤਾਂ ਆਪਾਂ ਪੰਜਾਬ 'ਚ ਵਾਪਸ ਚੱਲਦੇ ਹਾਂ।
ਹੂੰ
ਪਰ ਹੁਣ ਇੱਕ ਨਵੀਂ ਚੀਜ਼ ਸ਼ੁਰੂ ਹੋਈ ਆ। ਹੁਣ ਕਹਿੰਦੇ ਕੈਨੇਡਾ ਤੋਂ ਅਮਰੀਕਾ ਨੂੰ ਸਿੱਧਾ ਡੌਂਕੀ ਲਾ ਰਹੇ ਨੇ ਸਾਰੇ।
ਹੂੰ
ਹੁਣ ਜੇ ਕਿਸੇ ਨਵੇਂ ਬੰਦੇ ਨੂੰ ਪੁੱਛੋ, ਉਹ ਕਹਿੰਦੇ ਨੇ ਸਾਲ ਦੀ ਸਟੱਡੀ ਬਸ ਠੀਕ ਆ, ਫੀਸ ਭਰਤੀ, ਹੁਣ ਦੁਬਾਰਾ ਨਹੀਂ ਭਰਨੀ ਹੈਗੀ। ਪਹਿਲਾਂ ਕਹਿੰਦੇ ਐਲ ਐਮ I ਲੈ ਲਾਂਗੇ ਜਾਂ ਪੀ ਆਰ ਜਾਂ ਕੋਈ ਹੋਰ ਸਿਆਪਾ ਕਰ ਲਾਂਗੇ, ਪਰ ਹੁਣ ਕੀ ਕਹਿੰਦੇ ਨੇ, ਹੁਣ ਆਪਾਂ ਕਹਿ ਦਾਂਗੇ ਵੀ ਸਿਰਫ ਪੰਜ ਸੱਤ ਹਜ਼ਾਰ ਡਾਲਰ ਲਾ ਤਾ, ਆਪਾਂ ਡੌਂਕੀ ਲਾ ਕੇ ਸਿੱਧਾ ਯੂ ਐਸ ਚੱਲਦੇ ਹਾਂ। ਯੂ ਐਸ ਜਾ ਕੇ ਨਾਲ ਦੀ ਨਾਲ ਉਹਨਾਂ ਨੂੰ ਉਹ ਮਿਲ ਜਾਂਦਾ, ਰਿਫਿਊਜੀ ਸਟੇਟਸ ਮਿਲ ਜਾਂਦਾ। ਇਹ ਮੇਰੇ ਸਾਹਮਣੇ ਹੀ ਹੋਇਆ, ਮੇਰੇ ਸਾਹਮਣੇ। ਮੈਂ ਤੁਹਾਨੂੰ ਦੱਸਾਂ ਕਿ ਪਿਛਲੇ ਮਹੀਨੇ ਦੀ ਗੱਲ ਆ, ਯਾਰ ਦੋਸਤ ਦੱਸ ਰਿਹਾ ਸੀ ਕਿ ਹਾਂ ਉਹਦੀ ਕੋਈ ਫਰੈਂਡ ਯੂ ਐਸ ਗਈ ਆ ਅਤੇ ਲਗਭਗ ਨੌ ਦਸ ਘੰਟੇ ਦੇ ਵਿੱਚ ਪਹੁੰਚ ਗਈ।
ਹੂੰ ਹੂੰ
ਉਹਨੇ ਉਸ ਤੋਂ ਬਾਅਦ ਫੋਨ ਵੀ ਕਰ ਲਿਆ।
ਹੂੰ ਨੌ ਦਸ ਘੰਟੇ ਜ਼ਿਆਦਾ ਹੀ ਨਹੀਂ ਲੱਗਦੇ?
ਹਾਂ, ਨੌ ਦਸ ਘੰਟਿਆਂ ਦੇ, ਮਤਲਬ ਨੌ ਦਸ ਘੰਟਿਆਂ 'ਚ ਪੂਰਾ ਆਪਦਾ ਨਿਬੇੜ ਕੇ ਪ੍ਰੋਸੀਜਰ ਖਤਮ ਕਰਕੇ ਕਿ ਹਾਂ ਵੀ ਆਹ ਦੇਖੋ ਵੀ ਹੁਣ ਠੀਕ ਆ।
ਮਤਲਬ ਪ੍ਰੋਸੀਜਰ ਵੀ ਸਾਰਾ ਕੁਛ ਵੀ। ਹੂੰ ਹੂੰ
ਤੈਨੂੰ ਕੀ ਲੱਗਦਾ ਵੀ ਇਹ ਸਹੀ ਆ ਜਾਂ ਫਿਰ ਗਲਤ ਆ?
ਅ, ਮੈਨੂੰ ਐਂ ਲੱਗਦਾ ਯਾਰ ਵੀ ਜਿਵੇਂ ਹੁਣ ਦੇਖਿਆ ਜਾਵੇ, ਇੱਕ ਚੀਜ਼ ਤਾਂ ਹੈਗੀ, ਇਹਨਾਂ ਨੇ ਵਰਕ ਪਰਮਿਟ ਐਕਸਟੈਂਡ ਕਰਨੇ ਬੰਦ ਕਰਤੇ ਨਾ।
ਬਿਲਕੁਲ।
ਜਿਹੜਾ ਵੀ ਜਿਹਦਾ ਵਰਕ ਪਰਮਿਟ ਖਤਮ ਹੋ ਜਾਂਦਾ, ਉਹ ਐਕਸਟੈਂਡ ਨਹੀਂ ਕਰ ਪਾ ਰਿਹਾ, ਅਤੇ ਹਰੇਕ ਦੀ ਪੀ ਆਰ ਉਹ ਮਿੱਥੇ ਹੋਏ ਸਮੇਂ 'ਚ ਤਿੰਨ ਸਾਲਾਂ 'ਚ ਨਹੀਂ ਹੋ ਪਾ ਰਹੀ ਹੈ ਨਾ।
ਹਾਂ। ਨਹੀਂ ਹੋ ਰਹੀ। ਹੂੰ।
ਅਤੇ ਭਾਵੇਂ ਕੋਈ ਮੂਵ ਹੋ ਜੇ, ਕੁਛ ਇੱਦਾਂ ਹੋ ਜੇ ਨਾ, ਕੋਈ ਉਹ ਆ ਜਿਹਦੇ ਪੁਆਇੰਟ ਬਣ ਜਾਣ, ਜਿਹੜਾ ਉੱਥੋਂ ਗ੍ਰੈਜੂਏਸ਼ਨ ਕਰਕੇ ਆਇਆ, ਖਾਸ ਕਰਕੇ ਪਲੱਸ ਟੂ ਵਾਲਿਆਂ ਦੇ ਪੁਆਇੰਟ ਨਹੀਂ ਬਣ ਰਹੇ ਨਾ।
ਹਾਂ। ਹਾਂ। ਗ੍ਰੈਜੂਏਸ਼ਨ ਦੇ ਵੀ ਨਹੀਂ ਬਣ ਰਹੇ ਅੱਜ ਕੱਲ੍ਹ ਤਾਂ ਵੈਸੇ।
ਹਾਂ, ਆਫ ਕੋਰਸ ਗ੍ਰੈਜੂਏਸ਼ਨ ਦੇ ਵੀ ਨਹੀਂ ਬਣ ਰਹੇ, ਕਿਉਂਕਿ ਪੁਆਇੰਟ ਮੈਨੂੰ ਲੱਗਦਾ ਪੰਜ ਸੌ ਪਾਰ ਹੀ ਹੈ ਕੰਮ ਹੈ ਨਾ, ਅਤੇ ਕਿਸੇ ਦੀ ਬਣਦੇ ਨੇਗੇ।
ਹੂੰ। ਹਾਂ।
ਅਤੇ ਹੁਣ ਚੱਕਰ ਆਏਂ ਹੈਗਾ, ਐਲ ਐਮ ਆਈ 'ਚ ਹਰੇਕ ਪੈਂਦਾ ਨਹੀਂ, ਕਿਉਂਕਿ ਐਲ ਐਮ ਆਈ ਦੇ ਵੀ ਛੱਬੀ ਤੋਂ ਲੈ ਕੇ ਤੀਹ ਹਜ਼ਾਰ ਅਗਲਾ ਮੂੰਹ ਅੱਡ ਕੇ ਮੰਗ ਲੈਂਦਾ, ਠੀਕ ਹੈ।
ਆਰਾਮ ਨਾਲ।
ਅਤੇ ਦੂਜੇ ਨੰਬਰ 'ਤੇ ਬੰਦਾ ਬੌਂਡਡ ਹੋ ਜਾਂਦਾ, ਅਗਲਾ ਕਹਿੰਦਾ ਬੌਂਡਡ ਇੱਥੇ ਵੀ ਹੁਣ ਇਹਨੇ ਨਾ। ਅਤੇ ਕਈਆਂ ਦੀ ਹੁਣ ਬੈਕ ਇੰਨੀ ਸਹੀ ਮਤਲਬ ਸਪੋਰਟ ਨਹੀਂ ਕਰਦੀ ਨਾ, ਸਟਰੋਂਗ ਨਹੀਂ ਹੁੰਦੀ ਇੰਨੀ।
ਹੂੰ। ਸਟਰੋਂਗ ਨਹੀਂ ਹੁੰਦੀ। ਹਾਂ।
ਪੰਜਾਬ ਪੱਧਰੀ ਜੇ ਆਪਾਂ ਕਹਿ ਦਿੰਦੇ ਹਾਂ ਵੀ ਹਾਂ ਬੰਦਾ ਵਾਪਸ ਮੁੜ ਜੇ, ਉੱਦਾਂ ਕਰ ਜੇ ਹੈ ਨਾ, ਇੰਨੇ ਸ਼ੋਰਟ ਟਾਈਮ ਦੇ ਵਿੱਚ ਬੰਦਾ ਨਹੀਂ ਕਰ ਸਕਦਾ ਨਾ।
ਬਿਲਕੁਲ।
ਹੋਰ ਨਹੀਂ ਇੰਨਾ ਸਮਾਂ ਲਾਇਆ ਹੁੰਦਾ, ਪੰਜ ਸਾਲ ਲਾਏ ਹੁੰਦੇ ਨੇਗੇ, ਥੋੜ੍ਹਾ ਬੰਦੇ ਲਵੇ ਇੰਨਾ ਬਜਟ ਵੀ ਨਹੀਂ ਹੁੰਦਾ ਵੀ ਹਾਂ ਬੰਦਾ ਉੱਧਰ ਵਗ ਜੇ ਹੈ ਨਾ ਵਾਪਸ।
ਬਿਲਕੁਲ। ਹੂੰ।
ਅਤੇ ਫਿਰ ਉਹੀ ਰਾਹ ਲੱਭਦਾ ਯਾਰ ਵੀ ਅਗਲਾ ਕਹਿੰਦਾ ਵੀ ਚੱਲ ਅਮਰੀਕਾ ਚੱਲਦੇ ਹਾਂ। ਹੁਣ ਅਮਰੀਕਾ ਚੱਲ ਹੋਰ ਨਹੀਂ, ਉਹਨਾਂ ਨੂੰ ਰਿਫਿਊਜੀ ਸਟੇਟਸ ਦੇ ਦਿੰਦਾ, ਉਹ ਤੋਂ ਬਾਅਦ ਉੱਥੇ ਵਰਕ ਕਰਨ ਦੀ ਉਹਨਾਂ ਨੂੰ ਇਜਾਜ਼ਤ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ।
ਚੱਲ ਜਦੋਂ ਮਤਲਬ ਪੀ ਆਰ ਹੋਣਾ, ਉਹ ਤਾਂ ਚਲੋ ਉੱਥੇ ਵੀ ਲੰਬਾ ਪ੍ਰੋਸੈਸਰ ਪ੍ਰੋਸੀਜਰ ਹੈਗਾ ਹੀ ਆ, ਬਟ ਐਂ ਆ ਵੀ ਔਨ the mean time ਵੀ ਉਹ ਪੈਸੇ ਬਣਾਈ ਜਾਂਦੇ ਨੇ।
ਹਾਂ। ਬਿਲਕੁਲ।
ਮੇਨ ਤਾਂ ਯਾਰ ਸਾਰਾ ਮੁੱਦਾ ਪੈਸੇ ਦਾ ਹੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ। ਇਹ ਹੁਣ ਦੀ ਨਹੀਂ ਹੋ ਰਹੀ, ਜਦੋਂ ਮੈਂ ਲਾ ਲਾ ਮੈਂ ਸਤਾਰਾਂ 'ਚ ਆਇਆ ਅਤੇ ਮੇਰੇ ਨਾਲ ਮੁੰਡਾ ਪੜ੍ਹਦਾ ਹੁੰਦਾ ਸੀਗਾ ਨਾ, ਅਤੇ ਇੱਕ ਸਮੈਸਟਰ ਲਾਇਆ ਉਹਨੇ ਸਾਡੇ ਨਾਲ, ਅਤੇ ਉਦੋਂ ਬਾਅਦ ਉਹ ਡੌਂਕੀ ਲਾ ਗਿਆ।
ਹੂੰ। ਹਾਂ। ਹੂੰ। ਅੱਛਾ।
ਉਹ ਪਹਿਲਾਂ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਮੈਂ ਤਾਂ ਅਮਰੀਕਾ ਜਾਣਾ, ਕਹਿੰਦਾ ਮੇਰੇ ਰਿਸ਼ਤੇਦਾਰ ਬਹੁਤ ਨੇ। ਅਤੇ ਉਹਦੀ ਕਿਸਮਤ ਨੇ ਇੰਨਾ ਸਾਥ ਦਿੱਤਾ ਅਤੇ ਮੈਨੂੰ ਐਂ ਲੱਗਦਾ ਦੋ ਢਾਈ ਸਾਲਾਂ 'ਚ ਉਹ ਗਰੀਨ ਕਾਰਡ ਲੈ ਗਿਆ ਸੀ ਉੱਥੇ।
ਹੂੰ। ਹੂੰ। ਅੱਛਾ।
ਹੂੰ। ਅਤੇ ਪਿੱਛੇ ਜਿਹੇ ਇੰਡੀਆ ਜਾ ਕੇ ਗਿਆ।
ਤੇ ਤੈਨੂੰ ਲੱਗਦਾ ਕਿ ਇੰਨਾ ਈਜ਼ੀ ਹੈਗਾ ਕਿ ਦੋ ਸਾਲ 'ਚ ਤਿੰਨ ਸਾਲ 'ਚ ਗ੍ਰੀਨ ਕਾਰਡ ਮਿਲ ਸਕਦਾ ਸੀ?
ਪਹਿਲਾਂ ਹੈਗਾ ਸੀਗਾ ਯਾਰ, ਅਤੇ ਬਟ ਰਾਈਟ now situation ਵਰਸ ਨੇ ਜੇ ਦੇਖਿਆ ਜਾਵੇ।
ਹੂੰ।
ਹੁਣ ਅਮਰੀਕਾ ਦੇ ਵਿੱਚ ਵੀ ਸਰਕਾਰ ਬਦਲ ਰਹੀ ਆ।
ਹੂੰ।
ਹੁਣ ਟਰੰਪ ਹੈ, ਟਰੰਪ ਜਾਣਾ ਹੀ ਇਸ ਗੱਲ ਕਰਕੇ ਜਾਂਦਾ ਵੀ ਸਖਤ ਹੈ ਉਹ ਇਮੀਗ੍ਰੇਸ਼ਨ ਨੂੰ ਲੈ ਕੇ, ਹੈ ਨਾ।
ਸਖਤ ਆ ਬਿਲਕੁਲ। ਹੂੰ
ਅਤੇ ਤਾਂ ਹੀ ਅਮਰੀਕਾ ਦੇ ਜਿਹੜੇ ਗੋਰੇ ਨੇਗੇ, ਲੋਕ ਨੇਗੇ, ਉਹ ਚਾਹੁੰਦੇ ਨੇ ਵੀ ਕਿਤੇ ਨਾ ਕਿਤੇ ਟਰੰਪ ਆਵੇ ਤਾਂ ਜੋ ਇਮੀਗ੍ਰੇਸ਼ਨ ਨੂੰ ਸਖਤਾਈ ਵਰਤੇ।
ਹੂੰ
ਜਿਹੜੀ ਉਹ ਕੰਧ ਸੀਗੀ ਉਦੋਂ ਆਪਣੀ ਕਹਿੰਦੇ ਆਪਾਂ ਮੈਕਸੀਕੋ ਵਾਲੀ, ਹੈ ਨਾ, ਟੱਪਦੇ ਤੇ ਪਹਿਲਾਂ ਨੀਵੀਂ ਹੁੰਦੀ ਸੀ ਉਹ।
ਬਿਲਕੁਲ। ਹੂੰ ਹੂੰ ਹਾਂ।
ਜਦੋਂ ਪਹਿਲਾਂ ਟਰੰਪ ਆਇਆ ਸੀਗਾ ਚੌਦਾਂ 'ਚ, ਅਤੇ ਉਦੋਂ ਉਹ ਕੰਧ ਉਹਨੇ ਬਹੁਤ ਉੱਚੀ ਚੱਕਤੀ ਸੀਗੀ, ਅਤੇ ਪਰ ਟੱਪੀ ਤਾਂ ਫਿਰ ਵੀ ਜਾਂਦੇ ਨੇਗੇ, ਕਰੀ ਤਾਂ ਜਾਂਦੇ ਨੇ, ਚੀਜ਼ਾਂ ਤਾਂ ਹੋਈ ਜਾਂਦੀਆਂ ਨੇ ਉਵੇਂ, ਹੈ ਨਾ।
ਹੂੰ। ਅੱਛਾ।
ਪਰ ਜਿਹੜੀ ਹੁਣ ਪਿੱਛੇ ਸਰਕਾਰ ਤੀ ਇਹਨੇ ਢਿੱਲ ਦੇ ਰੱਖੀ ਸੀਗੀ ਕੁਛ, ਇਹ ਵੈਸੇ ਹੀ ਇਹਨਾਂ ਨੇ ਤਾਂ ਦੁਨੀਆ ਲੜਾਉਣ 'ਚ ਬਿਜ਼ੀ ਰਹੇ ਨੇ।
ਹਾਂ। ਅੱਛਾ। ਹਾਂ।
ਅਤੇ ਉਹਦਾ ਮੇਨ ਹਥਿਆਰ ਇਹ ਹੈਗਾ ਵੋਟਾਂ ਲੜਨ ਦਾ ਵੀ ਹਾਂ ਮੈਂ ਆਹ ਮੁੱਦੇ 'ਤੇ ਵੋਟਾਂ ਲੜੀਆਂ ਨੇ ਮੇਨ ਉਹਨੇ ਵੀ ਮੈਂ ਆਪਦੇ ਲੋਕਾਂ ਵਾਸਤੇ ਹੀ ਕਰਨਾ ਹੈਗਾ।
ਬਿਲਕੁਲ। ਹਾਂ, ਤੇ ਫਿਰ ਤੈਨੂੰ ਕੀ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਪੰਜਾਬੀ ਉੱਧਰ ਨੂੰ ਮੂਵ ਹੋ ਰਹੇ ਨੇ, ਕੋਈ ਨਵੇਂ ਮੁੰਡੇ ਕੁੜੀਆਂ ਜੋ ਵੀ ਆ ਰਹੇ ਨੇ ਹੈ ਨਾ, ਫੈਮਲੀਆਂ ਦੀ ਚੱਲ ਡਿਫਰੈਂਟ ਗੱਲ ਆ, ਜੇ ਉਹਨਾਂ ਨੂੰ ਗਰੀਨ ਕਾਰਡ ਨਹੀਂ ਮਿਲਦਾ ਅਗਲੇ, ਮੈਂ ਕਹਿੰਦਾ ਇਹ ਨਹੀਂ ਪਤਾ ਵੀ ਦਸ ਸਾਲ ਨਾ ਮਿਲੇ ਹੈ ਨਾ, ਕਿਵੇਂ ਉੱਥੇ ਫਸ ਕੇ ਰਹਿਣਾ ਪੈ ਜੇ, ਤਾਂ ਤੈਨੂੰ ਕੀ ਲੱਗਦਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਯਾਰ ਮੈਂ ਤਾਂ ਦੇਖ ਪਹਿਲਾਂ ਵੀ ਤੈਨੂੰ ਇਹੀ ਕਿਹਾ ਵੀ ਪੈਸੇ ਪਿੱਛੇ ਜਾ ਰਹੇ ਨੇਗੇ, ਅਤੇ ਹੁਣ ਉਰੇ ਓਬਵੀਅਸ ਜਿਹੀ ਗੱਲ ਆ ਪੈਸਾ ਇੰਨਾ ਨਹੀਂ ਬਣਦਾ ਹੈਗਾ ਕੈਨੇਡਾ 'ਚ ਨਾ।
ਹਾਂ। ਬਿਲਕੁਲ। ਹਾਂ।
ਬੈਟਰ ਹੈ ਯਾਰ ਅਮਰੀਕਾ ਜਾਓ, ਪੈਸਾ ਇਕੱਠਾ ਕਰੋ ਜਿੰਨੀ ਛੇਤੀ ਹੋ ਸਕਦਾ।
ਅੱਛਾ ਅੱਛਾ। ਅੱਛਾ।
ਗਰੀਨ ਕਾਰਡ ਪਿੱਛੇ ਮੈਂ ਕਹਿਣਾ ਜ਼ਿਆਦਾ ਭੱਜੋ ਵੀ ਨਾ, ਜੇ ਕੱਲ੍ਹ ਨੂੰ ਡਿਪੋਰਟ ਵੀ ਕਰਦੇ ਨੇ ਤੁਹਾਡਾ ਪੈਸਾ ਤੁਹਾਡੇ ਕੋਲ ਹੋਊ, ਪੈਸਾ ਤਾਂ ਇੰਡੀਆ ਟਪਾ ਦੋਗੇ, ਫਰਕ ਤਾਂ ਪੈਂਦਾ।
ਹਾਂ। ਨਾ ਬਿਲਕੁਲ ਬਿਲਕੁਲ।
ਉੱਥੇ ਕੰਮ ਤਾਂ ਹੈਗਾ ਅਮਰੀਕਾ 'ਚ ਯਾਰ, ਜੇ ਦੇਖਿਆ ਜਾਵੇ।
ਹਾਂ।
ਚੱਲ ਜੇ ਕੈਨੇਡਾ ਦੇ ਜੋ ਹੁਣ ਚੱਲ ਰਿਹਾ ਸਿਸਟਮ ਆ, ਇੰਨਾ ਕੰਮ ਕਾਰ ਉਰੇ ਨਹੀਂ ਹੈਗਾ ਅਤੇ ਉੱਥੋਂ ਰੇਟ ਵੀ ਨਹੀਂ ਮਿਲਦੇ ਬਈ ਉੱਥੇ।
ਹਾਂ। ਬਿਲਕੁਲ ਬਿਲਕੁਲ।
ਚੱਲ ਹੋਰ ਨਹੀਂ, ਚੱਲ ਵੀ ਬੰਦਾ ਇੱਕ ਵਰਕ ਸਟੇਟਸ 'ਤੇ ਤਾਂ ਹੁੰਦਾ ਰਿਫਿਊਜੀ ਆ ਕੇ ਨਾ। ਇਹਦਾ ਰਿਫਿਊਜੀਆਂ ਨੂੰ ਉਰੇ ਆਪਣੇ ਵਾਲੇ ਤਾਂ ਉਹ ਕਰਕੇ ਕੀ ਜਾਂਦੇ ਨੇਗੇ, ਪੈਨਸ਼ਨ ਦੇਈ ਜਾਂਦੇ ਨੇਗੇ, ਅਤੇ ਉਦੋਂ ਬਾਅਦ ਛੇਤੀ ਕੋਈ ਕੰਮ 'ਤੇ ਰੱਖਦਾ ਹੈ ਨਹੀਂ, ਜੇ ਰੱਖਣਗੇ ਅਗਲਾ ਰਹਿੰਦਾ ਵੀ ਹੈ ਨਹੀਂ, ਚੱਕਰ ਕਈ ਆ ਜਾਂਦੇ ਨੇਗੇ।
ਹੂੰ। ਹਾਂ। ਬਿਲਕੁਲ। ਹੂੰ। ਤੇ ਫਿਰ ਕੀ ਇਹ ਹੈਗਾ ਕਿ ਹਾਂ ਜੇ ਸੁਜੈਸ਼ਨ ਹੋਵੇ ਕਿ ਜਿਹੜੇ ਹੁਣ ਉੱਥੇ ਮੂਵ ਹੋ ਰਹੇ ਨੇ ਵੀ ਪੱਕਾ ਯੂ ਐਸ ਦੇ ਵਿੱਚ ਰਹਿਣ ਬਾਰੇ ਹੀ ਸੋਚਣ?
ਹੂੰ ਯਾਰ ਦੇਖੋ ਜੇ ਤਾਂ ਗਰੀਨ ਕਾਰਡ ਮਿਲਦਾ ਉਹਨਾਂ ਨੂੰ ਈਜ਼ੀ ਵੇ 'ਚ ਤਾਂ ਤਾਂ ਲੈ ਲਓ, ਨਹੀਂ ਫਿਰ ਉਹ ਤੋਂ ਬਾਅਦ ਤਾਂ ਫਾਇਦਾ ਕੋਈ ਨਹੀਂ ਫਿਰ ਬਾਹਲਾ ਤਾਂ, ਕਿਉਂਕਿ ਉਹ ਘਰ ਦਾ ਨਾ ਘਾਟ ਦਾ ਫਿਰ ਉਹ ਚੀਜ਼ ਜਿਹੀ ਵੀ ਆ ਜਾਂਦੀ ਹੈ ਨਾ।
ਹੂੰ। ਹਾਂ। ਬਿਲਕੁਲ ਬਿਲਕੁਲ।
ਫਿਰ ਨਾ ਤਾਂ ਉਹ ਛੇਤੀ ਵਾਪਸ ਮੁੜਨ ਦੇ ਚੱਕਰ 'ਚ ਰਹਿ ਸਕਦੇ ਨੇਗੇ ਅਤੇ ਨਾ ਕੈਨੇਡਾ ਵਾਪਸ ਆ ਸਕਦੇ ਨੇਗੇ, ਚੀਜ਼ਾਂ ਕਈ ਆ ਜਾਂਦੀਆਂ ਨੇਗੀਆਂ।
ਹਾਂ। ਸ ਸਹੀ ਗੱਲ ਆ, ਸਹੀ ਗੱਲ ਆ।
ਪਰ ਉਹੀ ਗੱਲ ਆ ਬਈ, ਜੇ ਤਾਂ ਪੈਸੇ ਦੀ ਤੁਹਾਨੂੰ ਬਾਹਲੀ ਜ਼ਿਆਦਾ ਲੋੜ ਆ ਤਾਂ ਤਾਂ ਵਗ ਜਾਓ ਹੁਣ, ਨਹੀਂ ਫਿਰ ਕੋਈ ਐਡੀ ਲੋੜ ਵੀ ਕੀ ਆ, ਥੋੜ੍ਹਾ ਸਬਰ ਕਰ ਲਓ, ਹੈ ਨਾ।
ਹਾਂ। ਬਿਲਕੁਲ ਬਿਲਕੁਲ।
ਵੀ ਹਾਲਾਤ, ਪਰ ਮੈਨੂੰ ਲੱਗਦਾ ਹਾਲਾਤ ਇੱਥੇ ਵੀ ਸੁਖਾਵੇਂ ਹੁੰਦੇ ਦਿਖ ਨਹੀਂ ਰਹੇ ਹਲੇ।
ਹਾਲੇ ਤਾਂ ਨਹੀਂ ਦਿਖ ਰਹੇ ਹੈਗੇ, ਮੈਨੂੰ ਲੱਗਦਾ ਅਗਲੇ ਦੋ ਤਿੰਨ ਸਾਲ ਤਾਂ ਹਜੇ ਬਿਲਕੁਲ ਵੀ ਇੱਥੇ ਹੋਪ ਹੈਗੀ ਨਹੀਂ ਕਿ ਸਹੀ ਹੋ ਜਾਊਗਾ।
ਹੂੰ ਟਾਈਮ ਲੱਗੂਗਾ। ਹੂੰ ਹੂੰ ਹੂੰ
ਡਿਪੈਂਡ ਕਰਦਾ ਅਗਲੀ ਸਰਕਾਰ 'ਤੇ ਕੀ ਆ, ਉਹਦੀ ਵੀ ਸੋਚ ਤਾਂ ਟਰੰਪ ਵਾਲੀ ਆ।
ਨਹੀਂ, ਅਗਲੀ ਸਰਕਾਰ ਮੁੱਦੇ ਦੀ ਇਹ ਲੜ ਰਹੀ ਹੈ, ਤਾਂ ਹੀ ਤਾਂ ਇਹ ਸਖਤ ਹੋਏ ਨੇ ਵੀ ਹਾਂ ਕੁਛ ਕੁ ਉਰੇ ਸਿਟੀਜ਼ਨਾਂ ਦੀਆਂ ਵੋਟਾਂ ਅਸੀਂ ਲੈ ਲਈਏ, ਹੈ ਨਾ, ਵੀ ਇਮੀਗ੍ਰੇਸ਼ਨ ਸਖਤ ਕਰਕੇ।
ਹਾਂ। ਹੂੰ।
ਅਤੇ ਅਗਲੀ ਸਰਕਾਰ ਸਭ ਨੂੰ ਪਤਾ, ਅਗਲੀ ਸਰਕਾਰ ਤਾਂ ਇਹ ਮੁੱਦੇ ਦੀ ਵੋਟ ਲੜੂਗੀ,
ਬਿਲਕੁਲ ਬਿਲਕੁਲ। ਉਹ ਤਾਂ ਪਹਿਲਾਂ ਹੀ ਰੌਲਾ ਪੈ ਰਹੀ ਆ, ਉਹ ਤਾਂ ਕਹਿੰਦੇ ਅਸੀਂ ਜੋਬ ਵੀ ਕੈਨੇਡੀਅਨਾਂ ਨੂੰ ਦੇਵਾਂਗੇ, ਇਮੀਗ੍ਰੈਂਟ ਤੋਂ।
ਉਹ ਨਹੀਂ ਢਿੱਲ ਦਿੰਦੇ ਹੈਗੇ ਨਾ। ਹਾਂ ਆਫ ਕੋਰਸ, ਉਹਨਾਂ ਨੇ ਤਾਂ ਰੂਲ ਸਖਤ ਤੋਂ ਸਖਤ ਲਿਆਉਣੇ ਨੇ, ਮਨ ਕਰੇ ਪੀ ਆਰਾਂ ਵਾਸਤੇ ਵੀ ਰੂਲ ਕੱਢ ਦੇਣਾ।
ਮੈਂ ਕਹਿੰਦਾ ਜੇ ਪੀ ਆਰ ਨੂੰ ਐਂ ਵੀ ਛੱਡ ਦੇਣ ਤਾਂ ਵੀ ਔਖਾ ਹੀ ਆ। ਠੀਕ ਆ, ਪੀ ਆਰ ਬਾਰੇ ਉਹ ਕਹਿਣੇ ਚਲ ਪੀ ਆਰ ਉਹ ਕਿਹੜਾ ਹੋ ਰਹੀ ਆ, ਚਲੋ ਛੱਡੋ, ਵੀ ਕੋਈ ਡਾਇਰੈਕਟ ਹੋਰ ਪਾਥਵੇ ਨਾ ਲੈ ਕੇ ਆਉਣ ਜਾਂ ਕੋਈ ਹੋਰ ਗੱਲਬਾਤ ਆ।
ਹੂੰ ਸਹੀ ਗੱਲ ਆ।
ਹਾਂ, ਬਾਕੀ ਉਹ ਤਾਂ ਮੈਂ ਕਹਿੰਦਾ ਸਰਕਾਰ ਸਖਤਾਈ ਰੱਖੇ।
ਅਤੇ ਪਰ ਮੈਨੂੰ ਲੱਗਦਾ ਨਹੀਂ, ਜਿਵੇਂ ਹੁਣ ਗੱਲਾਂ ਹੀ ਚੱਲ ਰਹੀਆਂ ਨੇ ਪਿੱਛੇ P T R to P R path ਵੀ ਕੁਛ ਇੱਦਾਂ ਦਾ ਆਊਗਾ, ਮੈਨੂੰ ਲੱਗਦਾ ਨਹੀਂ ਆਊਗਾ, ਕਿਉਂਕਿ ਯਾਰ ਵੋਟਾਂ 'ਚ ਬਹੁਤ ਘੱਟ ਸਮਾਂ ਰਹਿ ਗਿਆ ਨਾ, ਮਤਲਬ ਇੱਕ ਸਾਲ ਰਹਿ ਗਿਆ ਨਾ।
ਕੁਛ ਨਹੀਂ। ਹਾਂ, ਬਿਲਕੁਲ।
ਜੇ ਹੁਣ ਕੱਢਦੇ ਵੀ ਨੇ ਤਾਂ ਸਰਕਾਰ ਬੈਕਫੁੱਟ 'ਤੇ ਜਾਂਦੀ ਹੈਗੀ।
ਸਰਕਾਰ ਨੂੰ ਫਾਇਦਾ ਹੀ ਨਹੀਂ ਕੋਈ।
ਹੂੰ ਹੂੰ
ਪਿਛਲੀ ਵਾਰ ਜਦੋਂ ਦਾ ਕੱਢਿਆ, ਉਦੋਂ ਦੇ ਲੋਕ ਜਿਹੜੇ ਮੈਂ ਕਹਿੰਦਾ ਪਹਿਲਾਂ T R to P R ਆਇਆ ਸੀ, ਉਦੋਂ ਲੋਕ ਜਿਹੜੇ ਉਸ ਟਾਈਮ ਪੀ ਆਰ ਹੋ ਗਏ ਸੀ, ਉਹ ਅੱਜ ਦੇ ਟਾਈਮ 'ਚ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਨੇ।
ਹੂੰ ਹਾਂ ਬਿਲਕੁਲ।
ਅੱਜ ਦੇ ਟਾਈਮ ਦੇ ਵਿੱਚ ਉਹ ਐਲੀਜੀਬਲ ਹੈਗੇ ਨੇ ਅਤੇ ਉਹਨਾਂ ਕੋਲ ਇੰਨਾ ਕੁ ਟਾਈਮ ਅੱਗੇ ਪਿਆ ਕਿ ਹਾਂ ਉਨੇ ਚਿਰ 'ਚ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲ ਜੂਗੀ ਅਤੇ ਦੁਬਾਰਾ ਉਹ ਟਰੂਡੋ ਨੂੰ ਵੋਟ ਵੀ ਪਾ ਸਕਦੇ ਨੇ।
ਹੂੰ ਬਿਲਕੁਲ ਬਿਲਕੁਲ।
ਪਰ ਰੌਲਾ ਇਹ ਆ ਕਿ ਜਿਹੜੇ ਬੰਦੇ ਤੋਂ ਪੀ ਆਰ ਹੋ ਗਏ, ਉਹ ਆਪ ਖੁਦ ਨਹੀਂ ਚਾਹੁੰਦੇ ਹੈਗੇ ਵੀ ਹਾਂ ਟਰੂਡੋ ਆਵੇ।
ਹਾਂ, ਆਫ ਕੋਰਸ ਚੀਜ਼ਾਂ ਹੀ ਉਹ ਨੇ। ਅਤੇ ਮੈਨੂੰ ਲੱਗਦਾ ਜੇ ਲੱਖ ਬੰਦਾ ਪੀ ਆਰ ਹੋਇਆ ਹੋਣਾ, ਚਲੋ ਜੇ ਲੱਖ ਆਪਾਂ ਘੱਟ ਔਸਤਨ ਲੱਖ ਮੰਨਦੇ ਹਾਂ ਨਾ B T R to P R 'ਚ, ਅਤੇ ਲੱਖ 'ਚੋਂ ਮੈਨੂੰ ਐਂ ਲੱਗਦਾ ਤੀਹ ਕੁ ਹਜ਼ਾਰ ਹੀ ਹੋਣੇ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਅਪਲਾਈ ਕਰਨ ਬਾਰੇ ਸੋਚਿਆ ਹੋਣਾ, ਅਤੇ ਉਦੋਂ ਬਾਅਦ ਵੀਹ ਕੁ ਹਜ਼ਾਰ ਹੋਣੇ ਜਿਨ੍ਹਾਂ ਨੇ ਕੀਤੀ ਹੋਣੀ।
ਹਾਂ ਹਾਂ, ਬਿਲਕੁਲ ਬਿਲਕੁਲ।
ਬਹੁਤ ਘੱਟ ਲੋਕ ਨੇ।
ਹੂੰ,
ਅਗਲਾ ਤਾਂ ਨਹੀਂ, ਅਗਲਾ ਕਹਿੰਦਾ ਚੱਲ ਪੀ ਆਰ ਪੀ ਆਰ ਹੈਗੀ ਆ, ਕਾਹਦੇ ਵਾਸਤੇ ਉਹ ਕਰਨਾ ਨਾ।
ਬਿਲਕੁਲ ਬਿਲਕੁਲ।
ਹੂੰ
ਮੈਂ ਜਾਣਦਾ ਇੱਕ ਦੋ ਨੂੰ ਜਿਨ੍ਹਾਂ ਨੇ ਅਪਲਾਈ ਕੀਤੀ ਆ, ਉਹਨਾਂ ਦੀ ਸੋਚ ਇਹੀ ਹੈ ਕਿ ਕੈਨੇਡਾ ਦੇ ਵਿੱਚ ਹੀ ਰਹਿਣਾ ਪੱਕੇ ਜਾਂ ਕੁਛ ਵੀ ਆ।
ਹੂੰ ਹੂੰ
ਅਤੇ ਪਰ ਉਹ ਕਹਿੰਦੇ ਹਮ ਵੀ ਟਰੂਡੋ ਕੋ ਵੋਟ ਨਹੀਂ ਡਾਲेंगे, ਮਤਲਬ ਉਹ ਤਾਂ ਗੁਜਰਾਤੀ ਨੇ ਜਿਹੜੇ ਬੰਦੇ ਨੂੰ ਮੈਂ ਜਾਣਦਾ, ਉਹਨੇ ਕਰਤਾ ਅਪਲਾਈ ਆਲਰੇਡੀ ਸਿਟੀਜ਼ਨਸ਼ਿਪ ਦਾ।
ਹੂੰ ਹਾਂ, ਚੱਲ ਐਂ ਫਿਰ ਵੀ ਸਰਕਾਰ ਨੂੰ ਉਮੀਦ ਤਾਂ ਹੁੰਦੀ ਆ ਨਾ ਵੀ ਹਾਂ ਚੱਲ ਹੂੰ ਹੋਪ ਤਾਂ ਹੁੰਦੀ ਹੈਗੀ।
ਤੇ ਉਹ ਕਹਿੰਦੇ ਨਹੀਂ। ਸਰਕਾਰ ਨੂੰ ਹੋਪ ਹੈਗੀ ਆ ਕਿ ਹਾਂ ਇਹਨਾਂ ਦਾ ਅਸੀਂ ਭਲਾ ਕੀਤਾ, ਇਹ ਸਾਡਾ ਕਰਨਗੇ, ਪਰ ਇੱਥੇ ਪੁੱਠਾ ਚੱਲ ਰਿਹਾ ਨਾ।
ਹੂੰ ਪਰ ਉਹੀ ਗੱਲ ਆ ਵੀ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਸਰਕਾਰ ਨੂੰ ਹੋਪ ਹੈ ਵੀ ਇਹਨਾਂ ਨੇ ਸਾਡਾ ਕੀ ਵੀ ਅਸੀਂ ਇਹਨਾਂ ਦਾ ਕੀਤਾ, ਇਹ ਸਾਡਾ ਕਰਨਗੇ।
ਹਾਂ,
ਪਰ ਜੇ ਦੇਖਿਆ ਜਾਵੇ ਹੁਣ ਸਰਕਾਰਾਂ ਨੁਕਸਾਨ ਵੀ ਆਪਣੀ ਕਰ ਰਹੀਆਂ ਨੇ।
ਬਿਲਕੁਲ।
ਹੁਣ ਉਹ ਆਪਣੀ ਉਹਨਾਂ ਨੇ ਜੋਬਲੈਸ ਆਪਾਂ ਆਪਣੇ ਲੋਕ ਨੇਗੇ ਨਾ, ਅਤੇ ਜਿੰਨੀਆਂ ਤੰਗੀਆਂ ਕਠਿਨਾਈਆਂ ਆਪਣੇ ਲੋਕ ਝੱਲ ਰਹੇ ਨੇ।
ਹਾਂ।
ਹੁਣ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ, ਕੱਲ੍ਹ ਦੀ ਗੱਲ ਹੈ ਨਾ, ਆਹ ਇਹਨਾਂ ਨੇ ਪਾਈ ਸੀ ਪ੍ਰਾਈਮ ਏਸ਼ੀਆ ਟੀ ਵੀ ਵਾਲਿਆਂ ਨੇ, ਉਹ ਤੁਸ਼ਾਰ ਆਫ ਲਿਫਟਰ ਹੈ, ਉਹਨੇ ਬਾਈ ਨੇ ਬੋਲ ਕੇ ਦੱਸਿਆ ਸੀ ਨਾ।
ਹੂੰ ਹੂੰ। ਅੱਛਾ। ਹੂੰ
ਉਹ ਕਹਿੰਦੇ ਵੀ ਝੁੱਗੀਆਂ ਝੋਪੜੀਆਂ 'ਚ ਰਹਿ ਰਹੇ ਨੇ ਸਟੂਡੈਂਟ ਨਾ।
ਹੂੰ
ਉਹ ਕਹਿੰਦਾ ਯਾਰ ਐਂ ਦੱਸ ਵੀ ਕਿਹੜੇ ਝੁੱਗੀਆਂ ਝੋਪੜੀਆਂ ਸਟੂਡੈਂਟ ਰਹਿਣਾ, ਮੈਂ ਤਾਂ ਕਦੇ ਮੈਂ ਖੁਦ ਨਹੀਂ ਦੇਖੇ।
ਹੂੰ। ਅੱਛਾ।
ਤੇਰੇ ਨਾਲ ਦੇ ਤੈਨੂੰ ਹੋ ਸਕਦਾ ਵੀ ਝੁੱਗੀਆਂ ਝੋ ਝੋਪੜੀਆਂ 'ਚ ਜੰਗਲ 'ਚ ਜਾ ਕੇ ਰਹਿ ਲੂਗਾ ਕੋਈ, ਵੀ ਉੱਥੇ ਕੋਈ ਉੱਥੇ ਉਹ ਕਰਨਾ ਹੈ ਨਾ।
ਨਾ ਨਾ, ਝੁੱਗੀਆਂ ਝੋਪੜੀਆਂ ਵਾਲੀ ਤਾਂ ਨਹੀਂ ਗੱਲ ਹੈਗੀ ਅਜੇ।
ਓਬਵੀਅਸ ਜਿਹੀ ਗੱਲ ਆ, ਨਸ਼ੇੜੀ ਬੰਦੇ ਰਹਿਣੇ ਨੇ ਉੱਥੇ ਨਾ, ਨਸ਼ੇੜੀਆਂ ਦੇ ਕੰਮ ਨੇ ਉਹ ਚੀਜ਼ਾਂ।
ਹਾਂ, ਬਿਲਕੁਲ ਬਿਲਕੁਲ।
ਅਤੇ ਹਰੇਕ ਚੀਜ਼ ਸਟੂਡੈਂਟਾਂ ਦੇ ਨਾਂ ਕਰ ਦੇਣੀ ਜਾਂ ਸਟੂਡੈਂਟਾਂ ਦਾ ਨਾਂ ਲਾ ਦੇਣਾ, ਇਹ ਬਹੁਤ ਗਲਤ ਆ। ਖਾਸ ਕਰਕੇ ਪ੍ਰਾਈਮ ਏਸ਼ੀਆ ਨੂੰ ਇਕੱਲਾ ਵਿਊ ਪਿੱਛੇ ਨਹੀਂ ਭੱਜਣਾ ਚਾਹੀਦਾ।
ਹੂੰ,
ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਆਹ ਚੀਜ਼ਾਂ 'ਚ। ਤੁਹਾਡਾ ਇੱਕ ਚੈਨਲ ਆ, ਤੁਹਾਡੇ 'ਤੇ ਲੋਕ ਵਿਸ਼ਵਾਸ ਕਰਦੇ ਨੇਗੇ। ਵਿਸ਼ਵਾਸ ਤਾਂ ਇਹਨਾਂ ਦੇ ਇੱਕ ਇੱਕ ਦੋ ਚੀਜ਼ਾਂ ਕਰਕੇ ਹੀ ਕਰਦੇ ਨੇਗੇ, ਚੱਲ ਜਿਹੜੇ ਤੁਹਾਡੇ ਦੋ ਕੁ ਐਪੀਸੋਡ ਨੇ, ਪਰ ਐਂ ਨਾ ਕਰਿਆ ਕਰੋ ਵੀ ਤੁਹਾਡੇ ਚੌਵੀ ਘੰਟੇ ਚੈਨਲ ਚਲਾਉਣ ਵਾਸਤੇ ਤੁਹਾਨੂੰ ਇਹੋ ਜਿਹੀਆਂ ਬਕਵਾਸ ਖਬਰਾਂ ਦੇਣੀਆਂ ਪੈਣ। ਸੋ ਇੰਨਾ ਗੁੰਮਰਾਹ ਨਾ ਕਰੋ ਯਾਰ ਪੰਜਾਬ ਨੂੰ ਅਤੇ ਇੰਨੀ ਬਦਨਾਮ ਨਾ ਕਰੋ।
ਬਿਲਕੁਲ ਬਿਲਕੁਲ। ਹਾਂ, ਵੀ ਥੋੜ੍ਹਾ ਬਹੁਤ ਹੈਗਾ ਜਿਵੇਂ ਮਸਾਲਾ ਬੜਾ ਲਾਉਂਦਾ ਨਾ।
ਹੂੰ ਹਾਂ ਬਿਲਕੁਲ।
ਠੀਕ ਆ, ਆਪਾਂ ਇਹ ਗੱਲ ਮੰਨਦੇ ਕਿ ਸਟੂਡੈਂਟ ਨੂੰ ਕੰਮ ਨਹੀਂ ਮਿਲ ਰਿਹਾ, ਕੰਮ ਤਾਂ ਬਿਲਕੁਲ ਵੀ ਨਹੀਂ ਮਿਲ ਰਿਹਾ, ਸਾਲ ਆਏ ਨੂੰ ਹੋ ਗਿਆ, ਉਹਨਾਂ ਨੂੰ ਵੀ ਨਹੀਂ ਕੰਮ ਮਿਲ ਰਿਹਾ ਹੈਗਾ।
ਹੂੰ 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 ਹੂੰ
ਪਰ ਵੀ ਥੋੜ੍ਹਾ ਜਿਹੜਾ ਮਸਾਲਾ ਲਾ ਲਾ ਕੇ ਹੋਰ ਗੱਲਾਂ ਕਰਦੇ ਨੇ, ਉਹ ਥੋੜ੍ਹਾ ਜ਼ਿਆਦਾ ਹੋ ਜਾਂਦਾ ਫਿਰ।
ਹੂੰ ਆਹੋ ਸਹੀ ਗੱਲ ਆ ਯਾਰ।
ਤੇ ਹੂੰ ਬਿਲਕੁਲ।
ਤੇ ਚਲੋ ਠੀਕ ਆ ਫਿਰ ਦਲੇਰ, ਆਪਾਂ ਇਸ ਵੀਡੀਓ 'ਚ ਇੰਨੀ ਹੀ ਗੱਲ ਕਰਦੇ ਹਾਂ, ਹੈ ਨਾ। ਜੇ ਤੁਹਾਨੂੰ ਵੀਡੀਓ ਇੰਟਰਸਟਿੰਗ ਲੱਗੀ ਜਾਂ ਫਿਰ ਇਨਫੋਰਮੇਟਿਵ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, comment ਕਰਕੇ ਆਪਦੀ ਰਾਏ ਜ਼ਰੂਰ ਦੱਸੋ ਕਿ ਹਾਂ ਲੋਕਾਂ ਨੂੰ ਯੂ ਐਸ ਦੇ ਵਿੱਚ ਜਾਣਾ ਚਾਹੀਦਾ ਡੋਂਕੀ ਮਾਰ ਕੇ ਜਾਂ ਫਿਰ ਨਹੀਂ, ਅਤੇ ਜਾਂ ਫਿਰ ਵਾਪਸ ਮੁੜਨਾ ਚਾਹੀਦਾ ਜਾਂ ਫਿਰ ਕੈਨੇਡਾ ਦੇ ਵਿੱਚ ਹੀ ਰਹਿਣਾ ਚਾਹੀਦਾ ਵੀ ਕੈਨੇਡਾ ਦੇ ਹਾਲਾਤ ਬਹੁਤ ਜਲਦੀ ਠੀਕ ਹੋ ਜਾਣਗੇ। ਤੁਹਾਨੂੰ ਕੀ ਲੱਗਦਾ, ਉਹਦਾ ਪੁਆਇੰਟ ਆਫ View ਜ਼ਰੂਰ ਦੱਸੋ।
ਹੂੰ
ਅਤੇ ਬਾਕੀ ਜਿਹੜੇ ਜਿਹੜੇ ਵਿਊਅਰ ਇੱਥੇ ਤੱਕ ਪਹੁੰਚੇ ਨੇ ਵੀਡੀਓ ਦੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨੀ ਸਪੋਰਟ ਕਰ ਰਹੇ ਹੋ। ਅਤੇ ਸਾਡੇ ਦੋਨਾਂ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।